ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਭੈਣ ਭਰਾ, ਠੀਕ ਠਾਕ ਹੈ? ਜਿਵੇਂ ਕਿ ਆਪਾਂ ਰੋਜ਼ ਨਵੀਆਂ ਵਾਈਟ ਲੈਸਾਂ, ਕਲਰਫੁੱਲ, ਮਤਲਬ ਹਰ ਤਰ੍ਹਾਂ ਦੀਆਂ, ਅੱਜ ਜਿਵੇਂ ਤੁਹਾਨੂੰ ਨਿਗਾਹ ਕਲਰਫੁੱਲ ਲੈਸ ਕਰਾ ਰਹੇ ਹਾਂ ਕਾਟਨ ਦੀ ਜੀਪੀਓ। ਮਤਲਬ ਇੱਕ ਡਿਜ਼ਾਈਨ ਦੇ ਵਿੱਚ ਕਲਰ ਜ਼ਿਆਦਾ ਨਹੀਂ ਤੋਂ ਵੀਹ ਤੋਂ ਪੱਚੀ, ਕਿਸੇ 'ਚ ਤੀਹ। ਹੁਣ ਜਿਵੇਂ ਆਹ ਕਲਰ ਡਿਜ਼ਾਈਨ ਆ, ਇਹਦੇ ਵਿੱਚ ਪਚਵੰਜਾ ਕਲਰ ਨੇ ਔਰ ਡਿਜ਼ਾਈਨਿੰਗ ਇੱਕ ਨੰਬਰ। ਮਤਲਬ ਇਹ ਕਾਟਨ ਦੀਆਂ ਸੁਪੀਰੀਅਰ ਲੈਸਾਂ ਨੇ, ਕੋਈ ਪਿੰਕ, ਗਾਜਰੀ, ਮਜ਼ੈਂਟਾ, ਮਤਲਬ ਕਲਰ ਜੋ ਅੱਜ ਕੱਲ੍ਹ ਚੱਲ ਰਹੇ ਨੇ ਇੰਗਲਿਸ਼ ਕਲਰ, ਮਤਲਬ ਉਹ ਕਲਰ ਨੇ ਵੀ ਜਿਹੜੇ ਕਿ ਹੁਣ ਭੈਣ ਭਰਾ ਨਹੀਂ ਆਏ, ਕੋਈ ਬੁਟੀਕ ਕਰਦਾ ਜਾਂ ਕੋਈ ਘਰੇ ਦੁਕਾਨ ਕਰਦਾ, ਉਹ ਜਲਦ ਤੋਂ ਜਲਦ ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, MANGAT LACE HOUSE ਦੇ ਉੱਪਰ ਵਿਜ਼ਿਟ ਕਰੋ। ਉਹ 'ਚ ਭੈਣ ਭਰਾ ਦਾ ਹੀ ਫਾਇਦਾ, ਉਹਦਾ ਕਾਰਨ ਆ। ਆਹ ਦੇਖੋ ਡਿਜ਼ਾਈਨਿੰਗ, ਨਾਲੇ ਲੈਸ ਦੀ ਇੰਨੀ ਸਫਾਈ ਆ, ਇੱਕ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਪੰਜਾਹ ਪੰਜਾਹ ਕਲਰ ਦੇ ਰਹੇ ਆ, ਹੋਰ ਇਹਦੇ ਉੱਪਰ ਕੀ ਚਾਹੀਦਾ ਹਨਾ? ਮਤਲਬ ਜਲਦ ਤੋਂ ਜਲਦ ਭੈਣ ਭਰਾ ਆਓ। ਨਾਲੇ ਆਪਣੇ ਕੋਲੇ ਹਰ ਚੀਜ਼ ਕੰਪਨੀ ਦੀ ਆ, ਕੱਟ ਵੀ ਇਹਦੀ ਵੀਹ ਪਲੱਸ ਆ, ਕੋਈ ਕੋਈ ਸੋਲਾਂ, ਕੋਈ ਚੌਦਾਂ ਨਹੀਂ, ਵੀਹ ਮੀਟਰ, ਔਰ ਰੇਟ ਬਿਲਕੁਲ ਰੀਜ਼ਨੇਬਲ। ਮਤਲਬ ਜੇ ਆਪਾਂ ਹੋਲਸੇਲ ਕਹਿ ਰਹੇ ਹਾਂ ਤਾਂ ਹੋਲਸੇਲ ਹੀ ਕਰ ਰਹੇ ਹਾਂ। ਇੱਕ ਗੱਲ ਹੋਰ, ਜਿਹੜੇ ਕਿ ਭੈਣ ਭਰਾ ਦਾ ਮੈਂ ਨਹੀਂ ਫੋਨ ਚੱਕ ਕੇ ਜਾਂ ਨਹੀਂ ਅਟੈਂਡ ਕਰ ਰਿਹਾ, ਮੈਂ ਸੌਰੀ ਮੰਗਦਾ। ਮੈਂ ਹੁਣ ਕੋਸ਼ਿਸ਼ ਕਰਦਾ ਵੀ ਮੈਂ ਹਰ ਭੈਣ ਭਰਾ ਦਾ, ਜਿਸ ਦਿਨੇ ਨਹੀਂ ਫੋਨ ਚੱਕ ਹੋ ਰਿਹਾ ਰਸ਼ ਕਰਕੇ, ਤੇ ਮੈਂ ਸ਼ਾਮ ਨੂੰ ਹਰ ਭੈਣ ਭਰਾ ਦਾ ਫੋਨ ਦਾ ਜ਼ਰੂਰ ਰਿਪਲਾਈ ਦੇ ਰਿਹਾ, ਮੈਸੇਜ ਦਾ ਵੀ ਜ਼ਰੂਰ ਰਿਪਲਾਈ ਦੇ ਰਿਹਾ। ਇਸ ਕਰਕੇ ਭੈਣ ਭਰਾ ਵੀ ਜਿਹੜੇ ਕੋਈ ਦੂਰ ਨੇੜੇ ਬਹੁਤ ਆ ਰਹੇ ਨੇ, ਮੇਰੇ ਤੋਂ ਪਾਰਸਲ ਵੀ ਕਰਵਾ ਰਹੇ ਨੇ ਹਨਾ। ਆਪਾਂ ਦੇਖੋ, ਮੇਰਾ ਇਹ ਇੱਕ ਤਰ੍ਹਾਂ ਦਾ ਪਰਿਵਾਰ ਆ, ਇਹਨਾਂ ਆਪਾਂ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲ ਸਕਦੇ, ਕਿਉਂਕਿ ਆਪਾਂ ਤੁਹਾਡੇ ਪੈਰੀਓਂ ਮਤਲਬ ਅੱਜ ਜੇ ਆਪਣੇ ਕੋਲੇ ਦੂਰੋਂ ਕੋਈ ਕੋਰੀਅਰ ਕਰਵਾ ਰਿਹਾ, ਕੋਈ ਸਾਡੀ ਵੀਡੀਓ ਨੂੰ ਸ਼ੇਅਰ ਕਰ ਰਿਹਾ ਜਾਂ ਕੋਈ ਆ ਰਿਹਾ, ਇਹ ਤੁਹਾਡੇ ਸਦਕਾ ਹੀ ਆ ਰਿਹਾ ਹਨਾ। ਤੁਹਾਡਾ ਦੇਣੇ ਤਾਂ ਆਪਾਂ ਕਦੇ ਨਹੀਂ ਦੇ ਸਕਦੇ ਭੈਣ ਭਰਾਵਾਂ ਦਾ, ਜਿਹੜਾ ਕਿ ਸਾਡਾ ਮਤਲਬ ਇਹ ਇਹਦੇ ਵਿੱਚ ਸਾਡਾ ਪਰਿਵਾਰ ਬਣਿਆ ਹਨਾ। ਕੋਈ ਸੋਸ਼ਲ ਮੀਡੀਆ ਦੇ ਥਰੂ ਸਾਡੇ ਨਾਲ ਅਟੈਚਮੈਂਟ ਹੋਈ ਆ, ਉਹਨਾਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹਨਾ। ਇੱਕ ਵੀਡੀਓ ਮਤਲਬ ਰੋਜ਼ ਰੋਜ਼ ਪਾ ਰਹੇ ਆ। ਹੁਣ ਤੁਸੀਂ ਭੈਣ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਤੁਸੀਂ ਤਾਂ ਭੈਣ ਭਰਾ ਆ ਰਹੇ ਹੋ, ਗਾਹਾਂ ਜਿਹੜੇ ਤੁਹਾਡੇ ਨਾਲ ਵੀ ਰਿਲੇਟਡ ਨੇ ਉਹ ਵੀ ਭੈਣ ਭਰਾ ਸਾਡੇ ਕੋਲੇ ਆਉਣ, ਉਹਨਾਂ ਦਾ ਫਾਇਦਾ ਹੋਵੇ ਹਨਾ। ਇਸ ਕਰਕੇ ਮੈਂ ਫੇਰ ਕਹਿ ਰਿਹਾ, ਆਪਣੇ ਕੋਲੇ ਕਾਟਨ ਦੀ ਫੁੱਲ ਵੈਰਾਈਟੀ ਆ, ਫੁੱਲ ਰੇਂਜ ਆ, ਫੁੱਲ ਕਲਰ, ਮਤਲਬ ਫੁੱਲ ਕੁਆਲਿਟੀ, ਮਤਲਬ ਹਰ ਚੀਜ਼ ਆ। ਇਸ ਕਰਕੇ ਭੈਣ ਭਰਾ ਜਲਦ ਤੋਂ ਜਲਦ ਆਉਣ। ਨਾਲ ਇੱਕ ਗੱਲ ਹੋਰ, ਆਪਣੇ ਕੋਲ ਟੇਲਰ ਮਟੀਰੀਅਲ 'ਚ ਵੀ ਹਰ ਚੀਜ਼ ਹੈ, ਮਤਲਬ ਕੋਈ ਬੁਕਰਮ, ਇਲਾਸਟਿਕ, ਓਵਰਲਾਕ ਕੋਨ, ਮਤਲਬ ਟੇਲਰ ਮਟੀਰੀਅਲ 'ਚ ਵੀ ਹਰ ਚੀਜ਼ ਆ ਹਨਾ। ਕੋਈ ਭੈਣ ਭਰਾ ਕਹਿ ਦਿੰਦੇ ਆ ਵੀ ਤੁਹਾਡੇ ਕੋਲ ਟੇਲਰ ਮਟੀਰੀਅਲ ਨਹੀਂ ਹੈਗਾ ਤੇ ਕੋਈ ਲੈਸ ਆ, ਨਹੀਂ, ਸਾਡੇ ਕੋਲ ਹਰ ਚੀਜ਼ ਆ। ਇਸ ਕਰਕੇ ਭੈਣ ਭਰਾ ਜਿਹੜੇ ਨਹੀਂ ਆ ਰਹੇ, ਉਹ ਹੁਣ ਜਲਦ ਤੋਂ ਜਲਦ ਆਵੋ। ਆਉਣਾ ਕਿੱਥੇ ਆ? ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, MANGAT LACE HOUSE, Grewal telecom ਦੇ ਬਿਲਕੁਲ ਸਾਹਮਣੇ। ਜਿਹੜੇ ਭੈਣ ਭਰਾ ਬੱਸ ਆ ਰਹੇ ਨੇ ਜਾਂ ਆਟੋ ਤੇ ਆ ਰਹੇ ਨੇ, ਮੇਨ ਚੌਂਕ ਤੋਂ ਆਟੋ ਕਰੋ ਗੁਰੂ ਨਾਨਕ ਰੋਡ ਵੜਦੇ, ਮੇਨ ਚੰਡੀਗੜ੍ਹ ਰੋਡ ਤੋਂ ਗੁਰੂ ਨਾਨਕ ਰੋਡ ਵੜਦੇ ਸਾਰ ਤੀਜੀ ਦੁਕਾਨ ਹੈ। ਸਤਿ ਸ਼੍ਰੀ ਅਕਾਲ ਜੀ।